ਮੇਰਾ ਜੀ sub inspector Daljit Singh, traffic education cell Amritsar ਤੋਂ। ਸੁਣਨ ਵਾਲੇ ਤੇ ਵੇਖਣ ਵਾਲੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਚਲਾਨ ਕੱਟਣ ਦੀ ਬਜਾਏ ਗੁਲਾਬ ਦੇ ਫੁੱਲ ਦਿੱਤੇ ਜਾਂਦੇ ਨੇ, ਕਾਰਨ ਕੀ ਹੈ?
ਸਾਡੀ ਜੀ ਇਹ ਕੋਸ਼ਿਸ਼ ਹੁੰਦੀ ਆ ਕਿ ਕੋਈ ਨਾ ਕੋਈ ਨਿਵੇਕਲਾ ਕੰਮ ਕੀਤਾ ਜਾਵੇ, ਲੋਕਾਂ ਨੂੰ ਟ੍ਰੈਫਿਕ ਰੂਲ ਦੇ ਬਾਬਤ ਜਿਹੜੇ ਨਿਯਮ ਨੇ ਉਹ ਲੋਕੀ ਅਪਣਾਉਣ। ਜਿਸ ਤਰ੍ਹਾਂ ਕਿ ਸਾਡੀ ਪੰਜਾਬ ਸਰਕਾਰ ਹੈ, ਪੰਜਾਬ ਸਰਕਾਰ ਵੱਲੋਂ ਸਾਡੇ ਇਹ ਕੋਸ਼ਿਸ਼ ਕੀਤੀ ਗਈ ਹੈ ਕਿ ਜਿੰਨੇ ਵੀ ਐਕਸੀਡੈਂਟ ਘੱਟ ਤੋਂ ਘੱਟ ਹੋਣਗੇ, ਜੇ ਅਸੀਂ 50% ਵੀ ਐਕਸੀਡੈਂਟ ਘੱਟ ਕਰ ਲਈਏ ਤੇ ਬਹੁਤ ਵਧੀਆ ਹੋਏਗਾ। ਕਿਸੇ ਦਾ ਪੁੱਤ ਬਚ ਜਾਏਗਾ, ਕਿਸੇ ਦਾ ਭਰਾ ਬਚ ਜਾਏਗਾ ਔਰ ਕਿਸੇ ਦਾ ਕੋਈ ਫਾਦਰ ਬਚ ਜਾਏਗਾ। ਅਸੀਂ ਉਹਨਾਂ ਨੂੰ ਇੱਕ ਸਮਰਪਿਤ ਹੈ, ਜਿੱਦਾਂ SSF ਬਣਾਈ, ਸੜਕ ਸੁਰੱਖਿਆ ਫੋਰਸ, ਉਹਨਾਂ ਦਾ ਮਤਲਬ ਇਹ ਹੈ ਕਿ ਜਿਹੜੇ ਐਕਸੀਡੈਂਟ ਵਿੱਚ ਹੁੰਦੇ ਆ, ਐਕਸੀਡੈਂਟ ਦੇ ਦੌਰਾਨ ਉਹਨਾਂ ਨੂੰ ਕੱਢਣ ਲੱਗਿਆਂ, ਹਸਪੀਟਲ ਪਹੁੰਚਾਉਣ ਲੱਗਿਆਂ ਟਾਈਮ ਲੱਗਦਾ। ਉਹ ਗੱਡੀਆਂ ਜਿਹੜੀਆਂ ਉਹ ਆਪਣੇ ਵਿਕਟਮ ਨੂੰ ਹਸਪੀਟਲ ਜਲਦੀ ਪਹੁੰਚਾਉਣਗੀਆਂ ਤੇ ਉਹਨਾਂ ਜਿਹੜਾ ਪਹਿਲਾ 1 ਘੰਟਾ ਹੁੰਦਾ ਉਹ ਗੋਲਡਨ ਪੀਰੀਅਡ ਹੁੰਦਾ, ਜਿਹਦੇ ਵਿੱਚ ਉਹਦੀ ਜਾਨ ਬਚ ਸਕਦੀ ਆ। ਤੇ ਸਾਡੀ ਵੀ ਇੱਕ ਨਾਮਾਤਰ ਜਿਹੀ ਕੋਸ਼ਿਸ਼ ਹੈ ਕਿ ਅਸੀਂ ਕਿਸੇ ਦੀ ਜਾਨ ਬਚਾ ਸਕੀਏ ਇੱਕ ਮੈਸੇਜ ਦੇ ਰਾਹੀਂ ਜਾਂ ਲੋਕਾਂ ਨੂੰ ਇਹ ਮੈਸੇਜ ਦੇ ਕੇ, ਗੁਲਾਬ ਦਾ ਫੁੱਲ ਦੇ ਕੇ ਕਿ ਭਾਈ ਇਹ ਜਾਨ ਬੜੀ ਕੀਮਤੀ ਆ, ਇਹਨੂੰ ਬਚਾ ਲਓ, ਆਪਣੇ ਆਪ ਨੂੰ ਸੇਫ ਰੱਖੋ, ਨਾਲ ਦੂਸਰਿਆਂ ਨੂੰ ਸੇਫ ਕਰੋ।
ਲੋਕਾਂ ਵਿੱਚ ਕਿੰਨਾ ਉਤਸ਼ਾਹ ਆ?
ਲੋਕਾਂ ਦਾ ਬਹੁਤ ਉਤਸ਼ਾਹ ਜੀ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਲੋਕੀ, ਅਸੀਂ ਕਿਸੇ ਨੂੰ ਗੁਲਾਬ ਦਾ ਫੁੱਲ ਦੇ ਰਹੇ ਹਾਂ ਕਿ ਕਿਸੇ ਨੇ ਹੈਲਮਟ ਪਾਇਆ ਜਾਂ ਸੀਟ ਬੈਲਟ ਲਗਾਈ ਆ ਤੇ ਉਹਨੂੰ ਗੁਲਾਬ ਦਾ ਫੁੱਲ ਦੇ ਰਹੇ, ਤੇ ਦੂਸਰੇ ਲੋਕ ਵੀ ਸਾਨੂੰ ਕਹਿੰਦੇ ਸਾਨੂੰ ਗੁਲਾਬ ਦਾ ਫੁੱਲ ਦਿਓ ਜੀ, ਸਾਡਾ ਤੁਹਾਡਾ ਉਪਰਾਲਾ ਬਹੁਤ ਅੱਛਾ ਲੱਗਾ। ਔਰ ਲੋਕਾਂ ਦਾ ਉਤਸ਼ਾਹ ਵੀ ਬਹੁਤ ਜ਼ਿਆਦਾ ਵਾ। ਅਸੀਂ ਵੀ ਚਾਹੁੰਦੇ ਹਾਂ ਕਿ ਇਹੋ ਜਿਹੇ ਜਿਹੜੇ ਉਪਰਾਲੇ ਕੀਤੇ ਜਾਣ ਤੇ ਜਿਹੜੇ ਲੋਕਾਂ ਦੇ ਮਨਾਂ ਵਿੱਚ ਇਹ ਚੀਜ਼ਾਂ ਹੈਗੀਆਂ ਕਿ ਅਸੀਂ ਜਿਹੜੀ ਆ ਪੜ੍ਹਾਈ ਕਰਦੇ ਆ ਤੇ ਕੁਛ ਟਾਈਮ ਬਾਅਦ ਭੁੱਲ ਜਾਂਦੀ ਆ, ਜਾਂ ਇਹ ਦਿਨੋਂ ਦਿਨ ਪਾਲਿਸ਼ ਹੋਣ ਵਾਲੀ ਗੱਲ ਆ। ਆਪਾਂ ਜਿਹੜੇ ਇਹ ਟ੍ਰੈਫਿਕ ਰੂਲ ਹੈ, ਇਹ ਜਦੋਂ ਅਸੀਂ ਕਬਰਸਤਾਨ ਵਿੱਚ ਮੱਥਾ ਜਾਂਦੇ ਹਾਂ ਕਿਸੇ ਦੇ ਸੰਸਕਾਰ ਦੇ ਉੱਤੇ, ਤੇ ਉਹਦੀ ਯਾਦ ਹੁੰਦੀ ਆ, 2-4 ਦਿਨ ਜ਼ਿਆਦਾ ਤਾਜ਼ਾ ਰਹਿੰਦੀ ਆ ਕਿ ਸਾਡਾ ਜਿਹੜਾ ਐਕਸੀਡੈਂਟ ਹੋਇਆ ਤੇ ਅਸੀਂ ਗੱਡੀ ਹੌਲੀ ਚਲਾਉਣੀ ਆ ਜਾਂ ਆਪਣਾ ਬਾਈਕ ਹੌਲੀ ਚਲਾਉਣਾ ਵਾ। ਤੇ ਅਸੀਂ ਕੋਸ਼ਿਸ਼ ਕਰਾਂਗੇ ਇਹ ਜਿਹੜਾ ਬਿਲਕੁਲ ਫੇਸ ਰੀਡਿੰਗ ਹੈ ਸਾਡੀ, ਬਿਲਕੁਲ ਸਮਾਈਲਿੰਗ ਹੈ, ਇਹਨੂੰ ਸਦਾ ਮੁਸਕਰਾਹਟ ਆਪਣੇ ਚਿਹਰੇ ਤੇ ਰੱਖਣੀ ਆ। ਤੇ ਸਾਡੀ ਕੋਸ਼ਿਸ਼ ਇਹੋ ਰੱਖੋ ਕਿ ਜਿਹੜੇ ਟ੍ਰੈਫਿਕ ਰੂਲ ਹੈ ਇਹਨਾਂ ਨੂੰ ਅਪਲਾਈ ਕਰੀਏ, ਆਪਾਂ ਆਪਣੀ ਜਾਨ ਬਚਾਈਏ, ਆਪਣੀ ਸੇਫਟੀ ਵਾਸਤੇ ਸਭ ਕੁਝ ਕਰਨਾ ਪੈਣਾ।
ਮੇਰਾ ਜੀ Sub Inspector Daljit Singh, Traffic Education Cell Amritsar ਤੋਂ। ਸੁਣਨ ਵਾਲੇ ਤੇ ਵੇਖਣ ਵਾਲੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਚਲਾਨ ਕੱਟਣ ਦੀ ਬਜਾਏ ਗੁਲਾਬ ਦੇ ਫੁੱਲ ਦਿੱਤੇ ਜਾਂਦੇ ਨੇ, ਕਾਰਨ ਕੀ ਹੈ?
ਸਾਡੀ ਜੀ ਇਹ ਕੋਸ਼ਿਸ਼ ਹੁੰਦੀ ਆ ਕਿ ਕੋਈ ਨਾ ਕੋਈ ਨਿਵੇਕਲਾ ਕੰਮ ਕੀਤਾ ਜਾਵੇ, ਲੋਕਾਂ ਨੂੰ ਟ੍ਰੈਫਿਕ ਰੂਲ ਦੇ ਬਾਬਤ ਜਿਹੜੇ ਨਿਯਮ ਨੇ ਉਹ ਲੋਕੀ ਅਪਣਾਉਣ। ਜਿਸ ਤਰ੍ਹਾਂ ਕਿ ਸਾਡੀ ਪੰਜਾਬ ਸਰਕਾਰ ਹੈ, ਪੰਜਾਬ ਸਰਕਾਰ ਵੱਲੋਂ ਸਾਡੇ ਇਹ ਕੋਸ਼ਿਸ਼ ਕੀਤੀ ਗਈ ਹੈ ਕਿ ਜਿੰਨੇ ਵੀ ਐਕਸੀਡੈਂਟ ਘੱਟ ਤੋਂ ਘੱਟ ਹੋਣਗੇ, ਜੇ ਅਸੀਂ 50% ਵੀ ਐਕਸੀਡੈਂਟ ਘੱਟ ਕਰ ਲਈਏ ਤੇ ਬਹੁਤ ਵਧੀਆ ਹੋਏਗਾ। ਕਿਸੇ ਦਾ ਪੁੱਤ ਬਚੇਗਾ, ਕਿਸੇ ਦਾ ਭਰਾ ਬਚੇਗਾ ਔਰ ਕਿਸੇ ਦਾ ਕੋਈ ਫਾਦਰ ਬਚੇਗਾ। ਅਸੀਂ ਉਹਨਾਂ ਨੂੰ ਇੱਕ ਸਮਰਪਿਤ ਹੈ, ਜਿੱਦਾਂ ਐਸਐਸਐਫ ਬਣਾਈ, ਸੜਕ ਸੁਰੱਖਿਆ ਫੋਰਸ, ਉਹਨਾਂ ਦਾ ਮਤਲਬ ਇਹ ਹੈ ਕਿ ਜਿਹੜੇ ਐਕਸੀਡੈਂਟ ਵਿੱਚ ਹੁੰਦੇ ਆ, ਐਕਸੀਡੈਂਟ ਦੇ ਦੌਰਾਨ ਉਹਨਾਂ ਨੂੰ ਕੱਢਣ ਲੱਗਿਆਂ, ਹਸਪੀਟਲ ਪਹੁੰਚਾਉਣ ਲੱਗਿਆਂ ਟਾਈਮ ਲੱਗਦਾ। ਉਹ ਗੱਡੀਆਂ ਜਿਹੜੀਆਂ ਉਹ ਆਪਣੇ ਵਿਕਟਮ ਨੂੰ ਹਸਪੀਟਲ ਜਲਦੀ ਪਹੁੰਚਾਉਣਗੀਆਂ ਤੇ ਉਹਨਾਂ ਜਿਹੜਾ ਪਹਿਲਾ 1 ਘੰਟਾ ਹੁੰਦਾ ਉਹ ਗੋਲਡਨ ਪੀਰੀਅਡ ਹੁੰਦਾ, ਜਿਹਦੇ ਵਿੱਚ ਉਹਦੀ ਜਾਨ ਬਚ ਸਕਦੀ ਆ। ਤੇ ਸਾਡੀ ਵੀ ਇੱਕ ਨਾਮਾਤਰ ਜਿਹੀ ਕੋਸ਼ਿਸ਼ ਹੈ ਕਿ ਅਸੀਂ ਕਿਸੇ ਦੀ ਜਾਨ ਬਚਾ ਸਕੀਏ, ਇੱਕ ਮੈਸੇਜ ਦੇ ਰਾਹੀਂ ਜਾਂ ਲੋਕਾਂ ਨੂੰ ਇਹ ਮੈਸੇਜ ਦੇ ਕੇ, ਗੁਲਾਬ ਦਾ ਫੁੱਲ ਦੇ ਕੇ ਕਿ ਭਾਈ ਇਹ ਜਾਨ ਬੜੀ ਕੀਮਤੀ ਆ, ਇਹਨੂੰ ਬਚਾ ਲਓ, ਆਪਣੇ ਆਪ ਨੂੰ ਸੇਫ ਰੱਖੋ, ਨਾਲ ਦੂਸਰਿਆਂ ਨੂੰ ਸੇਫ ਕਰੋ।
ਲੋਕਾਂ ਵਿੱਚ ਕਿੰਨਾ ਉਤਸ਼ਾਹ ਆ?
ਲੋਕਾਂ ਦਾ ਬਹੁਤ ਉਤਸ਼ਾਹ ਜੀ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਲੋਕੀ, ਅਸੀਂ ਕਿਸੇ ਨੂੰ ਗੁਲਾਬ ਦਾ ਫੁੱਲ ਦੇ ਰਹੇ ਹਾਂ ਕਿ ਕਿਸੇ ਨੇ ਹੈਲਮਟ ਪਾਇਆ ਜਾਂ ਸੀਟ ਬੈਲਟ ਲਗਾਈ ਆ ਤੇ ਉਹਨੂੰ ਗੁਲਾਬ ਦਾ ਫੁੱਲ ਦੇ ਰਹੇ, ਤੇ ਦੂਸਰੇ ਲੋਕ ਵੀ ਸਾਨੂੰ ਕਹਿੰਦੇ ਸਾਨੂੰ ਗੁਲਾਬ ਦਾ ਫੁੱਲ ਦਿਓ ਜੀ, ਸਾਡਾ ਤੁਹਾਡਾ ਉਪਰਾਲਾ ਬਹੁਤ ਅੱਛਾ ਲੱਗਾ। ਔਰ ਲੋਕਾਂ ਦਾ ਉਤਸ਼ਾਹ ਵੀ ਬਹੁਤ ਜ਼ਿਆਦਾ ਵਾ। ਅਸੀਂ ਵੀ ਚਾਹੁੰਦੇ ਹਾਂ ਕਿ ਇਹੋ ਜਿਹੇ ਜਿਹੜੇ ਉਪਰਾਲੇ ਕੀਤੇ ਜਾਣ ਤੇ ਜਿਹੜੇ ਲੋਕਾਂ ਦੇ ਮਨਾਂ ਵਿੱਚ ਇਹ ਚੀਜ਼ਾਂ ਹੈਗੀਆਂ ਕਿ ਅਸੀਂ ਜਿਹੜੀ ਆ ਪੜ੍ਹਾਈ ਕਰਦੇ ਆ ਤੇ ਕੁਝ ਟਾਈਮ ਬਾਅਦ ਭੁੱਲ ਜਾਂਦੀ ਆ, ਜਾਂ ਇਹ ਦਿਨੋਂ ਦਿਨ ਪਾਲਿਸ਼ ਹੋਣ ਵਾਲੀ ਗੱਲ ਆ। ਆਪਾਂ ਜਿਹੜੇ ਇਹ ਟ੍ਰੈਫਿਕ ਰੂਲ ਹੈ, ਇਹ ਜਦੋਂ ਅਸੀਂ ਕਬਰਸਤਾਨ ਵਿੱਚ ਮੱਥਾ ਜਾਂਦੇ ਆ ਕਿਸੇ ਦੇ ਸੰਸਕਾਰ ਦੇ ਉੱਤੇ, ਤੇ ਉਹਦੀ ਯਾਦ ਹੁੰਦੀ ਆ, 2-4 ਦਿਨ ਜ਼ਿਆਦਾ ਤਾਜ਼ਾ ਰਹਿੰਦੀ ਆ ਕਿ ਸਾਡਾ ਜਿਹੜਾ ਐਕਸੀਡੈਂਟ ਹੋਇਆ ਤੇ ਅਸੀਂ ਗੱਡੀ ਹੌਲੀ ਚਲਾਉਣੀ ਆ ਜਾਂ ਆਪਣਾ ਬਾਈਕ ਹੌਲੀ ਚਲਾਉਣਾ ਵਾ। ਤੇ ਅਸੀਂ ਕੋਸ਼ਿਸ਼ ਕਰਾਂਗੇ ਇਹ ਜਿਹੜਾ ਬਿਲਕੁਲ ਫੇਸ ਰੀਡਿੰਗ ਹੈ ਸਾਡੀ, ਬਿਲਕੁਲ ਸਮਾਈਲਿੰਗ ਹੈ, ਇਹਨੂੰ ਸਦਾ ਮੁਸਕਰਾਹਟ ਆਪਣੇ ਚਿਹਰੇ ਤੇ ਰੱਖਣੀ ਆ। ਤੇ ਸਾਡੀ ਕੋਸ਼ਿਸ਼ ਇਹੋ ਰੱਖੋ ਕਿ ਜਿਹੜੇ ਟ੍ਰੈਫਿਕ ਰੂਲ ਹੈ ਇਹਨਾਂ ਨੂੰ ਅਪਲਾਈ ਕਰੀਏ, ਆਪਾਂ ਆਪਣੀ ਜਾਨ ਬਚਾਈਏ, ਆਪਣੀ ਸੇਫਟੀ ਵਾਸਤੇ ਸਭ ਕੁਝ ਕਰਨਾ ਪੈਣਾ।